ਇਹ ਸ਼ੁਕਰ ਕਰ ਅਸੀਂ ਭਲਾ।
ਕੱਢਦਾ ਪਿਆ ਹੁਣ ਪੈਸੇ ਪੂਰੇ ਹੋ ਗਏ। ਨੋਟ ਵੀ 5-500 ਦੇ ਨੂੰ ਹੱਥ ਪਾਉਂਦਾ।
ਉਹਨੂੰ ਗੱਲੇ ਵਾਲੇ ਨੂੰ ਲਿਆਉਣਾ ਵੀ ਦੇਖ ਵੀ ਇਹਦੇ ਕੀ ਹੋ ਰਿਹਾ ਇਹ।
ਗੱਲੇ ਵਾਲਾ ਵਿਚਾਰਾ ਕੀ ਕਰੇਗਾ?
ਨਾ ਉਹ ਕਹਿੰਦੇ ਕਿ ਨਿਕਲ ਨਹੀਂ ਸਕਦਾ ਪੈਸਾ, ਕੋਈ ਜ਼ੋਰ ਲਾ ਲੇ ਕੋਈ।
ਭਾਂਡੇ ਆਪਾਂ ਕੱਢੇ ਨਹੀਂ।
ਹੈਂ?
ਆਪਾਂ ਨਹੀਂ ਕਰੇ ਸੈੱਟ ਗੱਲਾ।
ਹਾਂ।
ਪੈਸੇ ਨਹੀਂ ਸੀ ਪੈਂਦੇ, ਨਿਕਲਣੇ ਕੀ।
ਗਾਹਾਂ ਕਰ ਇਹਨੂੰ ਯਾਰ ਥੋੜੀ।
ਮੈਂ ਪੰਡੀ ਹੁਣ ਗਾਹਾਂ ਹੀ ਆ ਬਸ 2 ਕੁ ਸਕਿੰਟ ਰੁਕੋ, ਦੇਖੋ।
ਹੁਣ ਦੇਖੀ ਦੇਖੀ ਨਾ ਯਾਰ।
ਆਰਾਮ ਨਾਲ ਕੱਢਦਾ ਤਾਂ।
ਪੂਰੇ ਆਰਾਮ ਤਸੱਲੀ ਨਾਲ ਲੱਗੇ।
ਤਾਰ ਬਹੁਤ ਤਕੜੀ ਬਣਾਈ ਹੋਈ ਹੈ।
ਹੈਂ?
ਤਾਰ ਵਧੀਆ ਬਣਾਈ ਹੋਈ ਬਸ ਮੇਨ ਗੱਲ।
ਤਾਰ ਸਿੱਧੀ ਤਾਰ ਹੈ, ਕੁੰਡੀ ਪੂਰੀ। ਆਹ ਦੇਖ ਕੋਈ ਆ ਗਿਆ ਬਾਹਰ, ਉਹਨਾਂ ਨੂੰ ਤਸੱਲੀ।
ਹਾਂ।
ਲੈ ਸਿੱਧੇ ਹੋ ਗਏ ਜਦੀ। ਉਹਨੇ ਡੱਬ 'ਚ ਪਾ ਲਈ ਉਹ ਟਾਰਚ।
ਤਾਰ ਇਕੱਠੀ ਕਰ।
ਦੇਖੋ ਹੁਣ ਇਹਦਾ ਮੂੰਹ ਦੇਖੋ ਚੰਗੀ ਤਰ੍ਹਾਂ, ਦਿਖਦਾ ਪਛਾਣ ਚ ਆਉਂਦਾ ਜੇ। ਸਟਾਪ ਕਰਦੀ ਤਰਨ, ਮੂੰਹ ਦੇਖਣ ਲੱਗਿਆ। ਇੱਕ ਤਾਂ ਸੁੱਖ ਨਾਲ ਰੰਗ ਬੜੇ ਗੋਰੇ ਨੇ ਇਹਨਾਂ ਦੇ।
ਹੂੰ।
ਉਦੋਂ ਇੰਨਾ ਤਾਂ ਆਦੇ ਹਲਕੀ ਉਮਰ ਦਾ ਹੀ ਮੁੰਡਾ, ਇੰਨਾ ਉਹ ਨਹੀਂ ਹੈਗਾ ਬੰਦੇ।
ਜ਼ੂਮ ਕਰ ਮਾੜਾ ਉਹਦੇ ਕੋਲ। ਹੁਣ ਥਾਲੀ ਵਾਲੇ ਵੀ ਚੱਕ ਲੈਣ, ਦੇਖੀ।
ਉਹ ਚੱਕ ਲੈ ਚੱਲ ਥਾਲੀ ਵਾਲੇ।
ਚਲੋ ਜੀ। ਭਾਂਡੇ ਵਾਲੇ ਵੀ।
ਉਹ ਕਹਿੰਦਾ ਹੋਰ ਚੱਕ ਲਈਏ, ਕਹਿੰਦੀ ਬਸ ਕਰ ਹੁਣ। ਇੱਥੇ ਕਿ ਦਿਖੂਗਾ ਇਹਦਾ ਮੂੰਹ ਤਰਨ, ਜਦੋਂ ਘੁੰਮੂਗਾ ਨਾ ਉਦੋਂ ਬੰਦ ਕਰ ਦੇ ਇੱਕ ਵਾਰ। ਰੋਕ ਦੇ, ਚੱਲ। ਲੰਘ ਜਾਣਾ ਹੁਣ ਇਹਨੇ ਬਸ। ਹੁਣ ਖੋਲ ਬਾਹਰਲੇ ਕੈਮਰੇ।
ਹੁਣ ਬਾਹਰ ਨਿਕਲਣਾ ਖੋਲ ਯਾਰ।